ਜਨਮ ਜਨਮ ਕੇ ਦੁਖ ਨਿਵਾਰੈ, ਸੋ ਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਵਿੰਦਾ, ਮੇਰਾ ਬੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗੁਰਗੱਦੀ ਤੇ ਸੁਭਾਏਮਾਨ ਪ੍ਰਕਾਸ਼ਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਨਿੱਘੀ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਤਕ ਦੇ ਮਹੀਨੇ ਦੀ ਸੰਗ੍ਰਾਂਦ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ, ਅਰਦਾਸਾਂ ਬੇਨਤੀਆਂ ਜੋਦੜੀਆਂ ਕਰ ਰਹੇ ਹਾਂ ਕਿ ਸਤਿਗੁਰੂ ਜੀ ਇਹ ਕੱਤਕ ਦਾ ਮਹੀਨਾ ਜਿਹੜਾ ਏ ਇਹ ਸੁੱਖਾਂ ਭਰਿਆ ਬਤੀਤ ਹੋਵੇ। ਬੀਤਿਆ ਸਮਾਂ ਵੀ ਸਤਿਗੁਰੂ ਜੀ ਦੀ ਰਹਿਮਤ ਸਦਕਾ, ਬਖਸ਼ਿਸ਼ ਸਦਕਾ ਸੁੱਖਾਂ ਭਰਿਆ ਬਤੀਤ ਹੋਇਆ ਹੈ। ਇਹ ਪੋਹ ਦਾ ਮਹੀਨਾ ਤੇ ਕੱਤਕ ਦਾ ਮਹੀਨਾ ਸਮਾਜ ਦੇ ਅੰਦਰ, ਇਹਨਾਂ ਮਹੀਨਿਆਂ ਦੇ ਅੰਦਰ ਕੋਈ ਖੁਸ਼ੀ ਦੇ ਕਾਰਜ ਕਰਨ ਤੋਂ ਸਮਾਜ ਬਹੁਤ ਹੀ ਗੁਰੇਜ਼ ਕਰਦਾ ਸੀ। ਭਾਵ ਕਹਿੰਦੇ ਸਨ ਵੀ ਇਹ ਕੱਤਕ ਦਾ ਮਹੀਨਾ ਜਾਂ ਪੋਹ ਦਾ ਮਹੀਨਾ ਬਹੁਤਾ ਸ਼ੁਭ ਨਹੀਂ ਹੈ। ਪਰ ਕੱਤਕ ਦੀ ਪੂਰਨਮਾਸ਼ੀ ਨਿਰੰਕਾਰ ਕਲਾ ਧਾਰ ਜਗ ਮੈਂ ਪਰਵਰਿਓ, ਆਪ ਨਰਾਇਣ ਕਲਾ ਧਾਰ। ਆਪ ਨਰਾਇਣ ਪਰਮਾਤਮਾ, ਇਸੇ ਹੀ ਕੱਤਕ ਦੇ ਮਹੀਨੇ ਦੇ ਅੰਦਰ ਤੇ ਜੇ ਪੋਹ ਦੀ ਗੱਲ ਕਰੀਏ ਤੇ ਪਟਨੇ ਦੀ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਆਗਮਨ ਪੋਹ ਦੇ ਮਹੀਨੇ 'ਚ ਹੁੰਦਾ ਹੈ। ਸਤਿਗੁਰਾਂ ਦੇ ਆਗਮਨ ਨੇ ਇਹ ਦੋਨੇ ਮਹੀਨੇ ਹੀ ਸ਼ੁਭ ਕਰ ਦਿੱਤੇ, ਧੰਨਤਾ ਦੇ ਯੋਗ ਕਰ ਦਿੱਤੇ ਨੇ। ਇਸੇ ਤਰ੍ਹਾਂ ਬਾਰਾਂ ਮਹੀਨਿਆਂ ਦੀ ਚਾਲ ਏ ਤੇ ਬਾਰਾਂ ਮਹੀਨਿਆਂ ਦੀ ਚਾਲ ਨੂੰ ਇੱਕ ਸਾਲ ਕਿਹਾ ਜਾਂਦਾ ਹੈ। ਹਰ ਮਹੀਨੇ ਸਤਿਗੁਰੂ ਜੀ ਆਪਣਾ ਉਪਦੇਸ਼ ਬਖਸ਼ਿਸ਼ ਕਰਦੇ ਨੇ ਤੇ ਅਸੀਂ ਉਸ ਉਪਦੇਸ਼ ਨੂੰ ਮਹੀਨੇ ਰੂਪ ਦੇ ਅੰਦਰ ਸਰਵਣ ਕਰਦੇ ਹਾਂ। ਸਾਡੀ ਭਾਵਨਾ ਹੁੰਦੀ ਹੈ ਕਿ ਜਿਹੜਾ ਮਹੀਨਾ ਆਇਆ ਏ, ਦੇਸੀ ਮਹੀਨੇ ਨੂੰ ਅਸੀਂ ਸੰਗਰਾਂਤੀ ਕਹਿ ਕਰਕੇ, ਸੰਗਰਾਂਦ ਦਾ ਦਿਨ ਕਹਿ ਕਰਕੇ ਮਨਾਉਣਾ ਕਰਦੇ ਹਾਂ। ਗੁਰਮਤਿ ਨੇ ਇਹਨਾਂ ਦਿਵਸ, ਇਹ ਦਿਹਾੜਿਆਂ ਨੂੰ ਇਸ ਕਰਕੇ ਪ੍ਰਵਾਨ ਕੀਤਾ ਕਿ ਜੇ ਇਸ ਦਿਹਾੜਿਆਂ ਦੇ ਉੱਪਰ ਸੰਗਤ ਲੋਕਾਈ ਪਰਮਾਤਮਾ ਨੂੰ ਸਿਰ ਝੁਕਾਉਂਦੀ ਏ, ਗੁਰੂ ਦੇ ਦਵਾਰ ਤੇ ਆਉਂਦੀ ਏ, ਤੇ ਇਹ ਸ਼ੁਭ ਦਿਹਾੜੇ ਨੇ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸਮੇਂ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਜਿੱਥੋਂ ਹਰ ਰੋਜ਼ ਆਪ ਜੀ ਕਥਾ ਸਰਵਣ ਕਰਦੇ ਹੋ, ਉਸ ਦੀਵਾਨ ਹਾਲ ਦੇ ਬਿਲਕੁਲ ਜਦੋਂ ਐਂਟਰਸ ਤੇ ਜਾਈਏ ਨਾ, ਤੇ ਹੁਣ ਸੱਜੇ ਪਾਸੇ ਇੱਕ ਗੁੰਬਦ ਤਿਆਰ ਕਰ ਦਿੱਤਾ ਗਿਆ ਹੈ, ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਤੇ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਉੱਥੇ ਆਰੰਭ ਹੋ ਰਹੇ ਨੇ। ਉਹ ਸਥਾਨ ਉਹ ਸਥਾਨ ਸੀਗਾ ਜਿੱਥੇ ਗੁਰੂ ਅਰਜਨ ਦੇਵ ਜੀਆਂ ਨੇ ਬੈਠ ਕਰਕੇ ਇਹ ਬਾਰਾਂ ਮਾਹ ਦੀ ਬਾਣੀ ਦਾ ਉਚਾਰਨ ਕੀਤਾ ਹੈ। ਬਾਰਾਂ ਮਹੀਨਿਆਂ ਨੂੰ ਗੁਰਮਤਿ ਦੇ ਰੰਗ ਵਿੱਚ ਰੰਗ ਕਰਕੇ, ਪਰਮਾਤਮਾ ਦੀ ਸਿਫਤ ਸਲਾਹ ਕਰਕੇ, ਮਨੁੱਖ ਦੇ ਜੀਵਨ ਨੂੰ ਸਮਝਾਉਣ ਦੀ ਖਾਤਰ ਸਤਿਗੁਰੂ ਜੀ ਨੇ ਇਹ ਬਾਰਾਂ ਮਹੀਨੇ ਉਚਾਰਨ ਕੀਤੇ ਨੇ। ਇਸ ਤੋਂ ਪਹਿਲਾਂ ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਬਾਰਾਂ ਮਹੀਨਿਆਂ ਦਾ ਜ਼ਿਕਰ ਕੀਤਾ ਹੈ। ਤੇ ਸਿੱਖਾਂ ਦਾ ਉਸ ਵੇਲੇ ਸਵਾਲ ਸੀਗਾ, ਸਤਿਗੁਰੂ ਜੀ, ਸਤਿਗੁਰਾਂ ਦੀ ਬਾਣੀ ਮਹਿੰਗੀ ਹੈ, ਭਾਵ ਅਰਥ ਭਾਵ ਕਠਨ ਨੇ। ਤੇ ਜੇ ਤੁਸੀਂ ਕਿਤੇ ਅਸੀਂ ਸਧਾਰਨ ਲੋਕ ਹਾਂ, ਪੇਂਡੂ ਲੋਕ ਹਾਂ, ਤੇ ਸਾਨੂੰ ਕਿਤੇ ਸਾਡੇ ਕਿੱਤੇ ਦੇ ਮੁਤਾਬਕ, ਮੌਸਮ ਦੇ ਮੁਤਾਬਕ ਸਮਝਾ ਦੇਵੋ। ਤੇ ਸਤਿਗੁਰੂ ਜੀ ਨੇ ਫਿਰ ਉਸੇ ਹੀ ਤਰੀਕੇ ਦੀ ਭਾਸ਼ਾ ਨੂੰ, ਬੋਲੀ ਨੂੰ, ਬਾਣੀ ਨੂੰ ਵਰਤਦਿਆਂ ਹੋਇਆਂ, ਨਿਰੰਕਾਰੀ ਬੋਲਾਂ ਦਾ ਸੁਮੇਲ ਕਰਦਿਆਂ ਹੋਇਆਂ ਸਤਿਗੁਰੂ ਜੀ ਨੇ ਬਾਰਾਂ ਮਹੀਨਿਆਂ ਨੂੰ ਉਚਾਰਨ ਕੀਤਾ ਹੈ। ਜੇਠ ਦਾ ਮਹੀਨਾ ਤਪ ਦਾ ਮਹੀਨਾ ਹੈ। ਜੇਠ ਤਪੰਦਾ ਤਿਸ ਲਗੈ ਜਿਸ ਹਰ ਜਿਸ ਨਾ ਹੋ ਜਿਸ ਹਰ ਨਾ ਹੋ ਨਾ ਪਾਸ। ਜਿਹਦੇ ਕੋਲ ਹਰੀ ਦਾ ਨਾਮ ਨਹੀਂ ਹੈ, ਤਪਦਾ ਉਹਦੇ ਵਾਸਤੇ ਆ। ਪੋਹ ਦੇ ਮਹੀਨੇ ਦੀ ਗੱਲ ਆਈ, ਕਹਿੰਦੇ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਕੰਠ ਮਿਲ ਗਿਆ, ਕੰਠ ਤੋਂ ਭਾਵ ਕੰਠ ਦੇ ਨਾਲ, ਗਲੇ ਨਾਲ ਕੰਤ ਦਾ ਮਿਲਾਪ ਹੋ ਗਿਆ, ਗਲੇ ਨਾਲ ਲਾ ਲਿਆ। ਹਮੇਸ਼ਾ ਤੁਸੀਂ ਦੇਖੋਗੇ ਬਾਲ ਨੂੰ, ਬੱਚੇ ਨੂੰ ਠੰਡ ਲੱਗਦੀ ਹੋਵੇ ਨਾ, ਘੁੱਟ ਕੇ ਅਸੀਂ ਜੱਫੀ 'ਚ ਲੈਂਦੇ ਹਾਂ, ਆਪਾਂ ਗਲੇ 'ਚ ਲੈਂਦੇ ਹਾਂ, ਗੋਦੀ 'ਚ ਲੈਂਦੇ ਹਾਂ ਵੀ ਇਹਨੂੰ ਠੰਡ ਤੋਂ ਬਚਾਇਆ ਜਾਵੇ। ਪਰਮਾਤਮਾ ਦੀ ਗੋਦ ਵਿੱਚ ਜਿਹੜਾ ਬਹਿ ਗਿਆ, ਜਿੰਨੀ ਮਰਜ਼ੀ ਕੱਕਰ ਠੰਡ ਹੋਵੇ ਉਹਨੂੰ ਛੂਹ ਨਹੀਂ ਸਕਦੀ। ਤੇ ਜ਼ਰੂਰੀ ਨਹੀਂ ਹੈ ਕਿ ਠੰਡ ਸੌਖੀ ਦਿੰਦੀ ਹੈ, ਠੰਡ ਵੀ ਦੁੱਖ ਦਿੰਦੀ ਹੈ। ਹੱਡ ਚੀਰਵੀਂ ਠੰਡ ਜਦੋਂ ਪੈਂਦੀ ਹੈ ਨਾ, ਤੇ ਉਦੋਂ ਅਸੀਂ ਭੱਜਦੇ ਹਾਂ ਵੀ ਇਹਦੇ ਤੋਂ ਠੰਡ ਤੋਂ ਬਚੀਏ, ਕਿਉਂਕਿ ਦੁੱਖ ਦੇ ਰਹੀ ਹੈ ਸਰੀਰ ਨੂੰ। ਫਿਰ ਆਪਾਂ ਅੱਗ ਦੀ ਭਾਲ ਕਰਦੇ ਹਾਂ। ਜੇਠ ਦਾ ਮਹੀਨਾ ਤਪਦਾ ਹੁੰਦਾ ਏ, ਤਪਸ਼ ਦਿੰਦਾ ਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਜੇਠ ਦੇ ਮਹੀਨੇ ਨੂੰ ਵੀ ਠਾਰ ਦਿੱਤਾ ਹੈ। ਹੁਣ ਤੋਂ ਮਹੀਨਾ ਤੱਤਾ, ਅੱਗ ਤੱਤੀ, ਜਹਾਂਗੀਰ ਤੱਤਾ, ਸੂਰਜ ਤੱਤਾ, ਚੰਦੂ ਤੱਤਾ, ਭੜਭੁੰਜਾ ਤੱਤਾ, ਕੜਛਾ ਤੱਤਾ, ਰੇਤਾ ਤੱਤੀ, ਸਭ ਕੁਝ ਤੱਤਾ ਹੀ ਤੱਤਾ, ਤੱਤੀ ਤਵੀ ਤੱਤੀ। ਪਰ ਬੈਠੇ ਭਾਨੀ ਦੇ ਲਾਲ ਮੇਰੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਚੌਂਕੜਾ ਲਾ ਕੇ ਬੈਠੇ ਤੇ ਕਹਿੰਦੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਠਾਰ ਦਿੱਤਾ ਉਸ ਤਪਦੀ ਹੋਈ ਤਵੀ ਨੂੰ। ਗੁਰਮੁਖ ਪਿਆਰਿਓ, ਕਹਿ ਦੇਣਾ ਸੁਣ ਲੈਣਾ ਬੜਾ ਸੌਖਾ ਹੈ। ਮਾੜੀ ਜਿਹੀ ਉਂਗਲ ਤਵੇ ਤੇ ਲੱਗ ਜਾਵੇ ਨਾ ਤੇ ਸਾਡੀ ਜਾਨ ਨਿਕਲ ਜਾਂਦੀ ਏ, ਭਾਜੜਾਂ ਪੈ ਜਾਂਦੀਆਂ ਨੇ। ਹੱਥ ਦੇ ਉੱਪਰ ਮਾੜਾ ਜਿਹਾ ਕੱਟ ਲੱਗ ਜਾਵੇ ਤੇ ਅਸੀਂ ਸੋਚਾਂ 'ਚ ਪੈ ਜਾਂਦੇ ਹਾਂ, ਕਿਹੜੇ ਡਾਕਟਰ ਕੋਲ ਜਾਈਏ, ਇਹਨੂੰ ਬੱਚੇ ਨੂੰ ਕੋਈ ਟੀਕਾ ਲਵਾ ਦਈਏ, ਕੋਈ ਪੱਟੀ ਕਰਾ ਦਈਏ। ਤੇ ਇੱਥੇ ਆਰੇ ਚੱਲ ਗਏ, ਸਰੀਰ ਦੋ ਫਾੜ ਹੋ ਗਿਆ ਹੈ, ਤਾਂ ਵੀ ਸੀ ਨਹੀਂ ਵਿਚਾਰੀ।
ਸਤਿਗੁਰੂ ਜੀ ਕਿਰਪਾ ਕਰਦੇ ਨੇ ਮੇਰੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਅੱਜ ਦਾ ਮਹੀਨਾ ਕੱਤਕ ਦਾ ਮਹੀਨਾ ਜੋ ਚੜ੍ਹਿਆ, ਕਹਿੰਦੇ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂੰ ਜੋਗਾ। ਕੱਤਕ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ ਵੀ ਜੀਵ ਜਿਹੜੇ ਕੰਮ ਕਰਦਾ, ਜਿਹੜੇ ਕਰਮ ਕਮਾਉਂਦਾ ਹੈ, ਉਹ ਉਸੇ ਤਰ੍ਹਾਂ ਦੇ ਫਲ ਪ੍ਰਾਪਤ ਕਰ ਲੈਂਦਾ ਹੈ। ਉਹਨੂੰ ਫਲ ਵੀ ਉਸੇ ਤਰ੍ਹਾਂ ਦੇ ਪ੍ਰਾਪਤ ਹੁੰਦੇ ਨੇ। ਤੇ ਕਿਸੇ ਨੂੰ ਭਈ ਦੋਸ਼ ਨਾ ਦੇਣਾ ਕਰ, ਤੇਰੇ ਕੀਤੇ ਹੋਏ ਕਰਮਾਂ ਕਰਕੇ, ਕੰਮਾਂ ਕਰਕੇ ਹੀ ਤੈਨੂੰ ਇਹ ਫਲ ਪ੍ਰਾਪਤ ਹੋਇਆ ਹੈ। ਚੰਗਾ ਕਰੇਗਾ ਚੰਗਾ ਹੈ, ਮੰਦਾ ਕਰੇਗਾ ਮੰਦਾ ਹੈ। ਪਰ ਵਿਦਵਾਨਾਂ ਨੇ ਇਹਨਾਂ ਕਰਮਾਂ ਨੂੰ ਦੋ ਹਿੱਸਿਆਂ 'ਚ ਵੰਡਿਆ ਹੈ, ਦੋ ਹਿੱਸਿਆਂ 'ਚ। ਇੱਕ ਕਰਮ ਉਹ ਹੈ ਵਿਹਤ ਕਰਮ, ਉਹ ਕਰਮ ਜਿਸ ਨੂੰ ਕਰਨ ਵਾਸਤੇ ਗੁਰੂ ਸਾਹਿਬ ਨੇ, ਸ਼ਾਸਤਰਾਂ ਨੇ, ਵੇਦਾਂ ਨੇ, ਪੁਰਾਣਾਂ ਨੇ, ਧਾਰਮਿਕ ਗ੍ਰੰਥਾਂ ਨੇ ਸ਼ੁਭ ਕਾਰਜ ਜਿਹੜੇ ਨੇ ਕਰਨ ਵਾਸਤੇ ਜਿਨ੍ਹਾਂ ਦੀ ਆਗਿਆ ਦਿੱਤੀ ਤੇ ਜਿਹਦੇ ਬਾਬਤ ਕਰਨ ਲਈ ਕਿਹਾ ਹੈ। ਹੁਣ ਵਿਹਿਤ ਕਰਮ ਦੇ ਅੱਗੇ ਪੰਜ ਕਰਮ ਨੇ ਜੀ, ਪੰਜ। ਪਹਿਲਾ ਹੈਗਾ ਨਿਤ ਕਰਮ। ਨਿਤ ਕਰਮ, ਨਿਤ ਕਰਮ ਤੋਂ ਭਾਵ ਹੈ ਜਿਹੜਾ ਨਿਤ ਕੀਤਾ ਜਾਵੇ, ਹਰ ਰੋਜ਼ ਕੀਤਾ ਜਾਵੇ। ਜਿਵੇਂ ਸਿੱਖ ਧਰਮ ਦੇ ਅੰਦਰ ਨਿਤਨੇਮ ਕਰਨਾ, ਇਸ਼ਨਾਨ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਇਹ ਗੁਰੂ ਸਾਹਿਬਾਨਾਂ ਵੱਲੋਂ ਸਾਨੂੰ ਹਦਾਇਤ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਪਰ ਨਾਮ ਧਿਆਵੈ। ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ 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 ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਨਾਮ ਧਿਆਵੈ। ਨਿਤ ਦਾ ਕਰਮ, ਇਹ ਨਿਤ ਕਰਮ ਆ। ਤੇ ਇੱਕ ਹੈਗਾ ਨਮਿਤ ਕਰਮ। ਨਮਿਤ, ਨਮਿਤ ਦਾ ਭਾਵ ਹੈ ਕਿਸੇ ਦੇ ਸੰਬੰਧ ਚ ਕਰਨਾ। ਤੇ ਆਪਾਂ ਕਹਿੰਦੇ ਵੀ ਇਹਦੇ ਨਿਮਿਤ ਅਖੰਡ ਪਾਠ ਸਾਹਿਬ ਰੱਖਿਆ ਗਿਆ ਜੀ, ਇਹਦੇ ਨਿਮਿਤ ਆ ਬਾਣੀ ਪੜ੍ਹੀ ਗਈ ਜੀ। ਭਾਵ ਕਿਸੇ ਦੇ ਲਈ ਕੋਈ ਸ਼ੁਭ ਕਾਰਜ ਕਰਨਾ। ਜਿਵੇਂ ਅਸੀਂ ਸ਼ਹੀਦ ਸਿੰਘਾਂ ਦੇ ਦਿਹਾੜੇ ਮਨਾਉਂਦੇ ਹਾਂ, ਉਹਨਾਂ ਦੇ ਨਿਮਿਤ ਹੈ। ਗੁਰਪੁਰਬ ਆਪਾਂ ਮਨਾਉਂਦੇ ਹਾਂ, ਗੁਰੂ ਸਾਹਿਬਾਨਾਂ ਦੇ ਨਿਮਿਤ ਹੈ। ਇਸੇ ਤਰ੍ਹਾਂ ਪਰਿਵਾਰਕ ਜੀਆਂ ਅੰਦਰ ਪਰਿਵਾਰਕ ਸੁੱਖਾਂ ਦੀ ਜਦੋਂ ਗੱਲ ਆਉਂਦੀ ਹੈ, ਦਾਤਾਂ ਦੀ ਗੱਲ ਆਉਂਦੀ ਹੈ, ਤੇ ਆਪਾਂ ਨਿਮਿਤ ਹੋ ਕਰਕੇ ਵੀ ਇਸ ਖਾਤਰ ਅਸੀਂ ਆਹ ਕਾਰਜ ਕਰ ਰਹੇ ਹਾਂ, ਉਹਨੂੰ ਕਹਿੰਦੇ ਨਮਿਤ ਕਰਮ। ਨਮਿਤ ਕਰਮ।
ਤੇ ਭਾਈ ਗੁਰਦਾਸ ਜੀ ਕਹਿੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਦੇ। ਮੈਂ ਕੁਰਬਾਨ ਜਾਵਾਂ ਉਹਨਾਂ ਗੁਰਸਿੱਖਾਂ ਤੋਂ ਜੋ ਗੁਰਪੁਰਬ ਭਾਵ ਆਪਣੇ ਗੁਰੂ ਸਾਹਿਬਾਨਾਂ ਦੇ ਪੁਰਬਾਂ ਨੂੰ ਮਨਾਉਣਾ ਕਰਦੇ ਨੇ, ਆਪਣੇ ਗੁਰੂ ਸਾਹਿਬਾਨਾਂ ਦੇ ਪੁਰਬਾਂ ਨੂੰ ਮਨਾਉਣਾ ਕਰਦੇ ਨੇ। ਅਗਲਾ ਹੈਗਾ ਜੀ ਸਕਾਮ ਕਰਮ, ਕਾਮਨਾ ਨੂੰ ਮੁੱਖ ਰੱਖ ਕੇ ਕਰਮ ਕਰਨਾ, ਕਾਮਨਾ ਨੂੰ, ਇੱਛਾ ਨੂੰ ਮੁੱਖ ਰੱਖ ਕੇ ਕਰਮ ਕਰਨਾ ਕਿ ਮੇਰੀ ਇਹ ਇੱਛਾ ਹੈ। ਜਿਵੇਂ ਆਪਾਂ ਮਨ ਵਿੱਚ ਕੋਈ ਇੱਛਾ ਧਾਰਨ ਕਰ ਲਈਏ, ਧੀ ਦੀ, ਪੁੱਤ ਦੀ, ਬਾਹਰ ਜਾਣ ਦੀ, ਬਾਹਰੋਂ ਆਉਣ ਦੀ, ਕੋਈ ਕਾਰਜ ਪੀਆਰ ਦਾ ਨਹੀਂ ਹੋ ਰਿਹਾ, ਆਪਾਂ ਕਹਿੰਦੇ ਵੀ ਆਪਾਂ ਇਹ ਕਾਰਜ ਸਾਡਾ ਸਵਰ ਜਾਵੇ। ਕਾਮਨਾ ਮਨ ਵਿੱਚ ਰੱਖ ਕਰਕੇ ਅਖੰਡ ਪਾਠ ਸਾਹਿਬ ਕਰਾਉਣਾ, ਸਹਿਜ ਪਾਠ ਕਰਨੀ, ਸੁਖਮਨੀ ਸਾਹਿਬ ਕਰਨਾ, ਕੀਰਤਨ ਕਰਨਾ, ਲੰਗਰ ਲਾਉਣਾ, ਜਾਪ ਕਰਨਾ, ਦਾਨ ਪੁੰਨ ਕਰਨਾ। ਪਰ ਇਹ ਜਿਹੜੇ ਜਿਤਨੇ ਵੀ ਕਰਮ ਨੇ ਨਾ, ਇਹ ਕਾਮਨਾ ਰਹਿਤ ਸਕਾਮ ਕਰਮ ਨੇ। ਤੇ ਅਗਲਾ ਕਰਮ ਹੈ ਨਿਸ਼ਕਾਮ ਕਰਮ। ਨਿਸ਼ਕਾਮ ਕਰਮ, ਨਿਸ਼ਕਾਮ ਕਰਮ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਕੋਈ ਕਾਮਨਾ ਨਹੀਂ, ਬਸ ਕਰਮ ਕਰਨਾ ਹੈ, ਸ਼ੁਭ ਕਰਮ ਕਰਨਾ ਹੈ, ਚੰਗਾ ਕਰਮ ਕਰਨਾ ਹੈ, ਪਰ ਕਾਮਨਾ ਕੋਈ ਨਹੀਂ ਹੈ। ਤੇ ਸਤਿਗੁਰੂ ਜੀ ਨੇ ਇਸ ਕਰਮ ਨੂੰ ਬਹੁਤ ਹੀ ਉੱਤਮ ਕਰਮ ਕਿਹਾ ਹੈ। ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਇਹ ਕਰਮ ਕਰਦਾ ਹੈ ਨਾ, ਇਹ ਕਾਮਨਾ ਤੋਂ ਰਹਿਤ ਹੋ ਕਰਕੇ, ਨਿਸ਼ਕਾਮ ਹੋ ਕਰਕੇ, ਕਹਿੰਦੇ ਉਹਨੂੰ ਰੱਬ ਪ੍ਰਾਪਤ ਹੁੰਦਾ ਹੈ, ਉਹਨੂੰ ਪਰਮਾਤਮਾ ਪ੍ਰਾਪਤ ਹੁੰਦਾ ਹੈ। ਕਾਮਨਾ ਦੇ ਲਈ ਅਸੀਂ ਚਾਲੀ ਦਿਨ, ਇੱਕੀ ਦਿਨ ਪੋਚੇ ਵੀ ਲਾਵਾਂਗੇ, ਝਾੜੂ ਵੀ ਮਾਰਾਂਗੇ। ਕਾਮਨਾ ਦੇ ਲਈ ਅਸੀਂ ਸੁਖਮਨੀ ਸਾਹਿਬ ਵੀ ਕਰਾਂਗੇ, ਚੌਪਈ ਸਾਹਿਬ ਵੀ ਕਰਾਂਗੇ, ਜਪਜੀ ਸਾਹਿਬ ਵੀ ਕਰਾਂਗੇ, ਪਰ ਕਾਮਨਾ ਤੋਂ ਰਹਿਤ, ਕੋਈ ਕਾਮਨਾ ਨਹੀਂ, ਕੋਈ ਇੱਛਾ ਨਹੀਂ। ਫਿਰ ਵੀ ਜੇ ਕੋਈ ਸੇਵਾ ਕਰ ਰਿਹਾ, ਫਿਰ ਵੀ ਕੋਈ ਬਾਣੀ ਪੜ੍ਹ ਰਿਹਾ, ਫਿਰ ਕੋਈ ਨਿੱਤ ਦੇ ਕਰਮ ਵਿੱਚ ਗੁਰੂ ਦੇ ਹਾਜ਼ਰੀ ਭਰ ਰਿਹਾ ਹੈ, ਨਿਸ਼ਕਾਮਤਾ ਦੇ ਨਾਲ, ਕਾਮਨਾ ਕੋਈ ਨਹੀਂ ਹੈ। ਕਹਿੰਦੇ ਤਿਸ ਕੋ ਹੋਤ ਪ੍ਰਾਪਤ ਸੁਆਮੀ, ਉਹਨੂੰ ਪਰਮਾਤਮਾ ਪ੍ਰਾਪਤ ਹੁੰਦਾ ਹੈ। ਪੰਜਵਾਂ ਕਰਮ ਹੈ ਪ੍ਰਾਸ਼ਚਿਤ ਕਰਮ। ਪ੍ਰਾਸ਼ਚਿਤ ਭਾਵ ਕੋਈ ਭੁੱਲ ਹੋ ਗਈ, ਉਹਦੀ ਖਿਮਾ ਜਾਚਣਾ ਵਾਸਤੇ ਕਰਮ ਕਰਨਾ। ਕੋਈ ਕੁਰਹਿਤ ਹੋ ਗਈ, ਉਹਦੀ ਮਾਫੀ ਹਿੱਤ ਕਰਮ ਕਰਨਾ। ਤੇ ਕੋਈ ਕੁਰਹਿਤ ਹੋ ਜਾਵੇ ਤੇ ਪੰਜਾਂ ਪਿਆਰਿਆਂ ਦੇ ਪੇਸ਼ ਹੋਣਾ, ਤੇ ਪੰਜ ਪਿਆਰੇ ਫਿਰ ਉਸ ਕੁਰਹਿਤੀਏ ਨੂੰ, ਜਿਹਨੇ ਕੁਰਹਿਤ ਕੀਤੀ ਹੈ, ਉਹਨੂੰ ਮਾਫ ਕਰਨ ਵਾਸਤੇ ਉਹਨੂੰ ਤਨਖਾਹ ਲਾਉਂਦੇ ਨੇ। ਜਦੋਂ ਮਾਫੀ ਮੰਗਦਾ ਹੈ ਨਾ, ਉਹਨੂੰ ਫਿਰ ਤਨਖਾਹ ਲਾਈ ਜਾਂਦੀ ਹੈ। ਇਹ ਪਹਿਲੇ ਕਰਮ ਦੇ ਇਹ ਅੱਗੇ ਪੰਜ ਕਰਮ ਨੇ ਸ਼ੁਭ ਕਰਮਾਂ ਦੇ ਵਿੱਚੋਂ। ਫਿਰ ਅਗਲਾ ਦੂਸਰਾ ਕਰਮ ਹੈ ਅਵਿਰਤ ਕਰਮ।
ਜਿਸ ਨੂੰ ਕਰਨ ਵਾਸਤੇ ਗੁਰੂ ਸਾਹਿਬ ਨੇ, ਸ਼ਾਸਤਰਾਂ ਨੇ, ਵੇਦਾਂ ਨੇ, ਪੁਰਾਣਾਂ ਨੇ, ਧਾਰਮਿਕ ਪੋਥੀਆਂ ਗ੍ਰੰਥਾਂ ਨੇ, ਹਰ ਧਰਮ ਨੇ, ਹਰ ਮਜ਼ਹਬ ਨੇ ਮਨਾ ਕੀਤਾ ਹੈ। ਉਹ ਕਰਮ ਨੇ ਅਵਿੱਤ ਕਰਮ, ਅਵਿੱਤ ਕਰਮ ਭਾਵ ਇਹ ਕੰਮ ਨਹੀਂ ਕਰਨੇ। ਸਿੱਖ ਧਰਮ ਵਾਸਤੇ ਸਭ ਤੋਂ ਪਹਿਲਾਂ ਉਹਦੀਆਂ ਚਾਰ ਕੁਰਹਿਤਾਂ ਆ ਜਾਂਦੀਆਂ ਨੇ। ਚਾਰ ਕੁਰਹਿਤਾਂ ਵੀ ਇਹ ਕਰਮ ਭਲਿਆ ਭੁੱਲ ਕੇ ਵੀ ਨਹੀਂ ਕਰਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਕੀਤੇ ਜਿਤਨੇ ਵੀ ਅਸ਼ੁਭ ਕਰਮ ਨੇ, ਚੁਗਲੀ, ਈਰਖਾ, ਦਵੈਸ਼, ਆਸਾ, ਤ੍ਰਿਸ਼ਨਾ, ਇਹ ਸਾਰੇ ਕਰਮ ਇਹਦੇ ਵਿੱਚ ਆ ਜਾਂਦੇ। ਤੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭਲਿਆ ਤੂੰ ਦੋਸ਼ ਦੂਸਰਿਆਂ ਨੂੰ ਦੇਣਾ ਏ, ਪਰ ਤੂੰ ਧਿਆਨ ਰੱਖ ਕਿ ਤੂੰ ਅਵਿਰਤ ਕਰਮ ਕਰਨੇ ਨੇ ਕਿ ਸਕ੍ਰਿਤ ਕਰਮ, ਸਕ੍ਰਿਤ ਕਰਮ ਕਰਨੇ ਨੇ, ਭਲੇ ਕਾਰਜ ਕਰਨੇ ਨੇ, ਅਸ਼ੁਭ ਕੰਮ ਕਰਨੇ ਨੇ ਕਿ ਸ਼ੁਭ ਕੰਮ ਕਰਨੇ ਨੇ। ਸ਼ੁਭ ਕਰੇਗਾ ਸ਼ੁਭ ਫਲ ਆ, ਅਸ਼ੁਭ ਕਰੇਗਾ ਤੇ ਅਸ਼ੁਭ ਫਲ ਆ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਕਿਸੇ ਨੂੰ ਦੋਸ਼ ਨਾ ਦੇ, ਕਿਸੇ ਨੂੰ ਦੋਸ਼ ਦੇਣਾ ਯੋਗ ਨਹੀਂ ਹੈ, ਸਹੀ ਨਹੀਂ ਹੈ। ਵਾਹਿਗੁਰੂ ਜੀ ਮਾਤਾ ਜੀ ਬੋਲੋ ਸਤਨਾਮ ਸ੍ਰੀ। ਕਹਿੰਦੇ ਵੀ ਇਹ ਯੋਗ ਨਹੀਂ ਹੈ ਵੀ ਤੂੰ ਦੋਸ਼ ਕਿਸੇ ਨੂੰ ਦੇਵੇਂ। ਤੇ ਵੈਸੇ ਸਾਡਾ ਸੁਭਾਅ ਬਣ ਗਿਆ ਅੱਜ ਤਾਂ ਅਸੀਂ ਦੂਸਰੇ ਨੂੰ ਦੋਸ਼ ਦਿੰਦੇ ਹਾਂ, ਅਸੀਂ ਦੂਸਰੇ ਨੂੰ ਸੁਧਾਰਨਾ ਚਾਹੁੰਦੇ ਹਾਂ ਵੀ ਇਹ ਸੁਧਰ ਜਾਵੇ। ਉਹ ਭਾਵੇਂ ਮੁਹੱਲੇ ਦੀ ਗੱਲ ਕਰ ਲਈਏ, ਪਰਿਵਾਰ ਦੀ ਗੱਲ ਕਰੀਏ, ਸਰਕਾਰ ਦੀ ਗੱਲ ਕਰੀਏ, ਉਹ ਵੱਡੀਆਂ ਸੰਸਥਾਵਾਂ ਦੀ ਗੱਲ ਕਰੀਏ ਵੀ ਇਹ ਸੁਧਰ ਜਾਣ। ਵਿਦਵਾਨ ਨੇ ਬੜੇ ਵਧੀਆ ਵਿਆਖਿਆ ਦੀ ਕੀਤੀ ਏ, ਮੈਂ ਸਾਂਝੀ ਕੀਤੀ ਸੀ ਇੱਕ ਦਿਨ। ਕਹਿੰਦੇ ਜਦੋਂ ਕਿਸੇ ਦੇ ਗੁਨਾਹ ਦੇਖਣੇ ਹੁੰਦੇ ਆ ਨਾ ਅਸੀਂ ਗੁਨਾਹ, ਤੇ ਉਦੋਂ ਅਸੀਂ ਪਤਾ ਕੀ ਕਰਦੇ ਹਾਂ? ਉਦੋਂ ਅਸੀਂ ਗੁਰਮੁਖ ਪਿਆਰਿਓ ਦੂਰਬੀਨ ਚੱਕ ਲੈਂਦੇ ਹਾਂ। ਦੂਰਬੀਨ ਐ ਦੂਰ ਜਾ ਕੇ ਦੂਰਬੀਨ ਦੇ ਨਾਲ ਉਹਦੇ ਗੁਨਾਹ ਦੇਖਦੇ ਹਾਂ, ਕਿੱਥੇ ਬੁਰਿਆਈ ਹੈ, ਇਹਨੇ ਕੀ ਕੀ ਕੀਤਾ ਹੈ। ਤੇ ਜਦੋਂ ਗੁਣਾਂ ਦੀ ਗੱਲ ਆਵੇ ਤੇ ਫਿਰ ਆਪਣੇ ਆਪ ਨੂੰ ਆਪਾਂ ਆਪਣੇ ਦਰਪਣ ਅੱਗੇ ਖੜਾ ਕਰ ਲੈਂਦੇ ਹਾਂ। ਹਾਲਾਂਕਿ ਹੋਣਾ ਕੀ ਚਾਹੀਦਾ ਸੀਗਾ ਵੀ ਭਲਿਆ ਆਪਣੇ ਤੋਂ ਔਗਣ ਦੇਖਦਾ, ਦੂਸਰੇ ਦੇ ਔਗਣ ਨਾ ਦੇਖਦਾ।
ਪਰ ਸੁਭਾਅ ਹੈ ਨਾ, ਇਸੇ ਕਰਕੇ ਬਾਬਾ ਫਰੀਦ ਜੀ ਨੂੰ ਕਹਿਣਾ ਪਿਆ ਵੀ ਫਰੀਦਾ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇ। ਆਪਨੜੇ, ਆਪਣੇ ਗਿਰੀਵਾਨ ਵਿੱਚ, ਭਾਵੇਂ ਆਪਣੇ ਅੰਦਰ, ਆਪਣੀ ਬੁੱਕਲ 'ਚ, ਜਿੱਦਾਂ ਆਪਾਂ ਕਹਿੰਦੇ ਆਪਣੀ ਮੰਜੀ ਥੱਲੇ ਸੋਟਾ ਮਾਰ, ਵੀ ਆਪਣੀ ਮੰਜੀ ਤੇ ਸੋਟਾ ਮਾਰ ਵੀ ਤੂੰ ਕਿੱਥੇ ਖੜਾ ਭਈ। ਸਮਾਜ ਨਾ ਸੁਧਾਰ, ਆਪਣੇ ਆਪ ਨੂੰ ਸੁਧਾਰ। ਜਿੱਦਣ ਤੂੰ ਆਪਣੇ ਆਪ ਨੂੰ ਸੁਧਾਰ ਲਿਆ, ਸਮਾਜ ਸੁਧਰ ਜਾਏਗਾ। ਪਰ ਅਸੀਂ ਕਹਿੰਦੇ ਪਹਿਲਾਂ ਸਮਾਜ ਸੁਧਰ ਜਾਵੇ, ਸਾਡੀ ਕੋਈ ਗੱਲ ਨਹੀਂ। ਪਹਿਲਾਂ ਤੂੰ ਵੀ ਤਾਂ ਸਮਾਜ ਦਾ ਹਿੱਸਾ ਹੈ। ਜੇ ਤੇਰੇ ਅੰਦਰ ਅਸ਼ੁਭ ਗੁਣ ਰਹਿਣਗੇ ਤੇ ਫਿਰ ਸਮਾਜ ਦੇ ਵਿੱਚ ਸ਼ੁਭ ਗੁਣ ਕਿਵੇਂ ਆ ਜਾਣਗੇ? ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸੇ ਲਈ ਗੁਰਮੁਖ ਪਿਆਰਿਓ ਸਾਨੂੰ ਸੁਚੇਤ ਕਰਦੇ ਨੇ, ਕਹਿੰਦੇ ਨੇ ਭਈ ਕਰਮ ਉਹ ਕਰਨੇ ਕਰ ਤੇ ਕਿਸੇ ਨੂੰ ਦੋਸ਼ ਨਾ ਦੇਣਾ ਪਵੇ ਤੈਨੂੰ। ਸੁਖ ਦੁੱਖ ਪੁਰਬ ਜਨਮ ਕੇ ਕੀਏ, ਸੋ ਜਾਣੇ ਜਿਨ ਦਾਤੈ ਦੀਏ। ਕਿਸ ਕੋ ਦੋਸ਼ ਦੇਹ ਤੂੰ ਪ੍ਰਾਣੀ, ਐ ਪ੍ਰਾਣੀ ਐਵੇਂ ਕਿਸੇ ਨੂੰ ਦੋਸ਼ ਕਿਉਂ ਦੇ ਰਿਹਾ? ਸੋ ਆਪਣਾ ਕੀਆ ਕਰਾਰਾ ਹੈ। ਇਹ ਤੇਰਾ ਆਪਣਾ ਕੀਤਾ ਹੈ, ਆਪਣਾ ਕੀਤਾ ਹੈ, ਕਿਸੇ ਨੂੰ ਦੋਸ਼ ਨਾ ਦੇਣਾ ਕਰ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਸਤਿਗੁਰ ਕਹਿੰਦੇ ਦੋਸ਼ ਨਾ ਦੇਣਾ ਕਰ, ਕਿਉਂਕਿ ਦੱਦਾ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ ਆਪਣੇ। ਜੋ ਮੈਂ।